ਇਹ ਡਰਾਈਵ ਦੇਖੋ ਮਿਊਨਿਸਪਲ ਕਾਰਪੋਰੇਸ਼ਨ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਸਿਵਲ ਸਰਜਨ ਤੇ ਡੀ ਐਮ ਸੀ ਨੇ ਇਕੱਠੇ ਮਿਲ ਕੇ ਆਪਣੇ ਵੋਲੰਟੀਅਰਸ ਦੇ ਨਾਲ ਚਲਾਈ ਹੈ ਇਹਦੇ ਵਿੱਚ ਜਿਹੜਾ ਸਭ ਤੋਂ ਖਤਰਨਾਕ ਏਰੀਆ ਹੈਗਾ ਜਿਹੜਾ ਬੁੱਢਾ ਨਾਲਾ ਦੇ ਆਸ-ਪਾਸ ਦੇ ਏਰੀਆ ਆਲਰੇਡੀ ਇਹ ਚੱਲ ਰਹੀ ਹੈ ਉਹਦੇ ਵਿੱਚ ਸਾਡੇ ਸਾਡੇ ਵੋਲੰਟੀਅਰ ਵੀ ਕੰਮ ਕਰ ਰਹੇ ਨੇ ਕਿ ਅਸੀਂ ਸਪਰੇਅ ਕਰੀਏ ਤਾਂ ਕਿ ਜਿਹੜੇ ਮੱਛਰ ਖੜੇ ਹੋਣੇ ਉਹਨਾਂ ਦੀ ਜਿਹੜੀ ਬਿਮਾਰੀਆਂ ਉਹ ਘਟ ਜਾਣ ਦੂਸਰਾ ਆਈ ਥਿੰਕ ਕੁਝ ਐਨ ਜੀਓਜ਼ ਔਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਮਿਲ ਕੇ ਕੁਝ RO ਵਾਟਰ ਵੀ ਲਗਾ ਰਹੀ ਹੈ ਸੇਫ ਵਾਟਰ ਕਿਉਂਕਿ ਤੁਸੀਂ ਦੇਖਿਆ ਹੜਾ ਕਰਕੇ ਔਰ ਪਾਣੀ ਦੇ ਓਵਰਫਲੋ ਕਰਕੇ ਜਿਆਦਾ ਬਾਰਿਸ਼ ਕਰਕੇ ਮਿਕਸਿੰਗ ਹੋ ਗਈ ਹੈ ਸਾਫ ਪਾਣੀ ਨਾ ਕਰਕੇ ਪੇਟ ਦੀਆਂ ਬਿਮਾਰੀਆਂ ਨੇ ਤੇ ਉਹ ਕਲੀਨ ਵਾਟਰ ਪੀਣਾ ਚਾਹੀਦਾ ਔਰ ਦੂਸਰਾ ਜੇ ਅਵੇਲੇਬਲ ਨਹੀਂ ਤਾਂ ਉਬਾਲ ਕੇ ਦਾ ਪੀ ਸਕਦੇ ਆਪਾਂ ਹੈਨਾ ਜੇ ਉਹ ਵੀ ਨਹੀਂ ਹੈ ਤਾਂ ਕਲੋਰੀਨ ਦੀਆਂ ਗੋਲੀਆਂ ਸਭ ਜਗਾਂ ਮਿਲ ਸਕਦੀਆਂ ਜੇ ਉਥੇ ਕਲੋਰੀਨੇਟਡ ਵਾਟਰ ਨਹੀਂ ਹੈ ਤਾਂ 0.5 ਗ੍ਰਾਮ ਦੀ ਗੋਲੀ ਵੀ 15 ਤੋਂ 20 ਲੀਟਰ ਬਾਲਟੀ ਵਿੱਚ ਅੱਧਾ ਘੰਟਾ ਨੂੰ ਰੱਖੋ 1.5 ਘੰਟਾ ਉਸ ਤੋਂ ਬਾਅਦ ਉਹ ਪੀਣ ਯੋਗ ਹੋ ਸਕਦਾ ਹੈ ਇਹ ਚੀਜ਼ਾਂ ਦਾ ਧਿਆਨ ਰੱਖੋ ਔਰ ਫੁੱਲ ਸਲੀਪ ਸੱਚੀ ਮੈਂ ਲੋਕਾਂ ਦੇ ਘਰਾਂ 'ਚ ਪਾਣੀ ਜਮਾ ਹੈ ਅੰਦਰ ਪੂਲਰਾਂ 'ਚ ਜੱਗ ਐਸੇ ਕੋਈ ਵੇਸਟਰ ਇਹ ਇਹ ਸਾਰੇ ਸੋਰਸ ਜਿਹੜੇ ਹੈਗੇ ਨੇ ਬ੍ਰਦਰ ਇਹ ਜਿਹੜਾ ਆਪਣਾ ਡੇਂਗੂ ਵਾਲਾ ਹੈ ਨਾ ਉਹਦੇ ਚਾਂਸ ਹੈ ਤੇ ਮਲੇਰੀਆ ਸੋ ਉਹਨੂੰ ਬਚਣ ਵਾਸਤੇ ਜਿਹੜੀਆਂ ਛੋਟੀਆਂ ਛੋਟੀਆਂ ਜਗ੍ਹਾ ਤੇ ਪਾਣੀ ਹੈ ਪਤਾ ਵੀ ਨਹੀਂ ਲੱਗਦਾ ਆਪਾਂ ਨੂੰ ਕੂਲਰਾਂ ਦੇ ਪਿੱਛੇ ਆਪਣੇ ਬਰਤਨ ਪੇ ਰੈਂਦੇ ਨੇ ਪਸ਼ੂਆਂ ਵਾਲੇ ਪਾਣੀ ਪਿਆ ਕਈ ਵਾਰ 3 ਦਿਨ ਨਹੀਂ ਪਿੰਦਾ ਉੱਥੇ ਲਾਰਵਾ ਇਕੱਠਾ ਹੋ ਜਾਂਦਾ ਸੋ ਆਪਾਂ ਸਾਰੀ ਜਗ੍ਹਾ ਤੇ ਲਾਰਵਾ ਸਾਈਟਲ ਨਹੀਂ ਕਰ ਸਕਦੇ ਉੱਥੇ ਤੁਸੀਂ ਪਾਣੀ ਖੜਾ ਹੀ ਨਾ ਹੋਣ ਦਿ ਕਮਿਟੀ ਦਾ ਤੇਲ ਜਾਂ ਡੀਜ਼ਲ ਪਾ ਸਕਦੇ ਹੋ ਪਰ ਜੇ ਬਹੁਤ ਜ਼ਿਆਦਾ ਖੜਾ ਹੈ ਤਾਂ ਜਿਹੜੀ ਲਾਰਵਾ ਸਾਈਡਲ ਵਾਲੀ ਕੈਂਪੇਨ ਹੈ ਆਪਣੇ ਜਿਹੜਾ ਲੋਕਲ ਤੁਹਾਡਾ ਮਿਊਨਿਸਪਲ ਜੋੜ ਵੀ ਤੁਹਾਡੇ ਰਿਪਰੈਜ਼ੈਂਟੇਟਿਵ ਹੈ ਜਾਂ ਕੋਈ ਹੋਰ ਟੀਮ ਹੈ ਕਾਰਪੋਰੇਸ਼ਨ ਦੀ ਉਹਦੇ ਨਾਲ ਤੁਸੀਂ ਡਿਸਕਸ ਕਰਕੇ ਸਪਰੇਅ ਜ਼ਰੂਰ ਕਰਾਣੀ ਚਾਹੀਦੀ ਹੈ ਲੋਕਾਂ ਨੂੰ ਜਿੰਨਾ ਵੱਡਾ ਲੱਗੂਗਾ ਇਹਨਾਂ ਨੇ ਸੁਝਾਇਆ ਕਿ ਲੱਛਣ ਜਿਹੜੇ ਆ ਉਹ ਕਿੱਦਾਂ ਪਤਾ ਲੱਗੂ ਉਹ ਲੋਕਾਂ ਵਾਸਤੇ ਦੇਖੋ ਪ੍ਰੈਸ ਦਾ ਬਹੁਤ ਬਹੁਤ ਵੱਡਾ ਪਾਰੀ ਉਹ ਹੈ ਕਿ ਤੁਸੀਂ ਤੁਹਾਡੀ ਰੀਚ ਸਭ ਤੋਂ ਮੈਕਸਿਮਮ ਹੈ ਉਸ ਤੋਂ ਬਾਅਦ ਗਵਰਨਮੈਂਟ ਦੀ ਹੈ ਆਈ ਥਿੰਕ ਗਵਰਨਮੈਂਟ ਵੀ ਇੱਕ ਗਰੁੱਪ ਬਣਾ ਰਹੀ ਹੈ ਉਦੇਚ ਵੀ ਉਹ ਮੇਰੇ ਨਾਲ ਹਫਤੇ ਚ ਇੱਕ ਦਿਨ ਫੇਸਬੁਕ ਤੇ ਲਾਈਵ ਹੋ ਕੇ ਜਿਹੜੇ ਡਿਜ਼ੀਜ਼ ਬਾਰੇ ਉਹ ਜਾਣਕਾਰੀ ਦੇਗੀ ਉਹਦੇ ਨਾਲ ਰਲ ਮਿਲ ਕੇ ਇਟ ਇਜ਼ ਅ ਟੀਮ ਇਟਸ ਅ ਵਾਰ ਐਂਡ ਅ ਟੀਮ ਆਪਾਂ ਸਾਰੇ ਬੰਦੇ ਇਕੱਠੇ ਹੋਵਾਂਗੇ ਤਾਂ ਆਈ ਥਿੰਕ ਵੀ ਕੈਨ ਗੋ ਪਾਸ ਥਰੂ ਥਿਸ ਫੈਸਟੀਵਲ ਸੀਜ਼ਨ ਵਿਦ ਪੋਜ਼ਿਟਿਵ ਸਰ ਡੀ ਐਮ ਸੀ ਨੇ ਪਹਿਲੀ ਫਸਟ ਟਾਈਮ ਕੀਤਾ ਹੈ ਕਿੰਨੇ ਮੈਂਬਰ ਆ ਡੀ ਐਮ ਸੀ ਦੇ ਕਾਫੀ ਮੈਂਬਰ ਨੇ ਕਿਉਂਕਿ ਡੀ ਐਮ ਸੀ ਮੈਨੇਜਮੈਂਟ ਨੇ ਜਦੋਂ ਹੀ ਫਲਡ ਸ਼ੁਰੂ ਹੋਏ ਉਹਨਾਂ ਨੇ ਆਪਣੀਆਂ ਟੀਮਾਂ ਬਣਾਈਆਂ ਉਹ 10 ਪਿੰਡਾਂ ਚ ਆਲਰੇਡੀ ਕੈਂਪ ਲਗਾ ਕੇ 2500 ਪੇਸ਼ੈਂਟ ਬਾਰਡਰ ਏਰੀਆ ਚ ਦੇਖਿਆ ਆਏ ਹੈ ਤੇ ਇੱਕ ਕੱਲ ਨੂੰ ਵੀ ਜਾ ਰਹੀ ਹੈ ਆਪਣੇ ਫਾਜ਼ਿਲਕਾ ਵਾਲੇ ਏਰੀਆ ਚ ਜਾ ਰਹੀ ਹੈ ਤੇ ਉਹਨਾਂ ਦੀ ਟੀਮ ਚ ਕਈ ਵੋਲੰਟਰੀਅਰ ਹੈ ਜਿਹੜੇ ਆਪਣੇ ਸਾਡੇ ਸਾਡੇ ਸਾਰੇ ਸੈਲਫ ਵੋਲੰਟਰੀਅਰ ਹੈ ਡਿਊਟੀ ਤੋਂ ਬਾਅਦ ਚ ਆਏ ਨੇ ਔਰ ਇਹ ਡਿਊਟੀ ਤੋਂ ਬਾਅਦ ਚ ਆ ਕੇ ਕੰਮ ਕਰਨਾ ਸਹੀ ਵੋਲੰਟਰੀਅਰਸ਼ਿਪ ਹੈ ਤਾਂ ਇਹ ਵੀ ਸਾਡੇ ਨਾਲ ਪਾਰਟਿਸਿਪੇਟ ਅਸੀਂ ਕਰ ਰਹੇ ਹਾਂ ਡਾਕਟਰਜ਼ ਨਾਲ ਸਾਰੀ ਟੀਮ ਕਰ ਰਹੀ ਹੈ ਅੱਜ ਫੈਮਿਲੀ ਕਿ ਆਪਾਂ ਰਲ ਮਿਲ ਕੇ ਇਸ ਟਾਈਮ ਲੁਧਿਆਣਾ ਨੂੰ ਸੇਫ ਰੱਖਾ ਲੋਕਾਂ ਨੂੰ ਕੀ ਮੈਸੇਜ ਦੇਣਾ ਲੋਕਾਂ ਨੂੰ ਮੇਰੀ ਇਹ ਰਿਕੁਐਸਟ ਹੈ ਕੀ ਇਹ ਚੀਜ਼ਾਂ ਸੋਚਣੀਆਂ ਬੰਦ ਕਰਨ ਵੀ ਭਾਈ ਕੋਈ ਹੋਰ ਕਰੂਗਾ ਆਪਾਂ ਕਰੀਏ ਆਪਾਂ ਸ਼ੁਰੂਆਤ ਕਰੀਏ ਤੇ ਅਸੀਂ ਵੀ ਇਹ ਸ਼ੁਰੂਆਤ ਕੀਤੀ ਹੈ ਸਾਂਝੇ ਹੋ ਕੇ ਔਰ ਤੁਸੀਂ ਸਾਡੇ ਨਾਲ ਹੱਥਾਂ ਡਰਾਈਵ ਚਲਾਈ ਜਾ ਦੀ ਕੋਈ ਜੀ ਪਿਆਰੇ ਲੁਧਿਆਣਾ ਵਾਸੀਓ ਉਹਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਅੱਜ ਜਿਹੜੀ ਇਹ ਡਰਾਈਵ ਚਲਾਈ ਜਾ ਚਲਾਈ ਜਾ ਰਹੀ ਹੈ ਇਹ ਮਾਨਯੋਗ ਡੀਸੀ ਸਾਹਿਬ ਮਾਨਯੋਗ ਕਮਿਸ਼ਨਰ ਸਾਹਿਬ ਅਤੇ ਸਾਡੇ ਇੰਡਸਟਰੀਅਲ ਮੰਤਰੀ ਮਾਨਯੋਗ ਸ਼੍ਰੀ ਸੰਜੀਵ ਰੋੜਾ ਜੀ ਵੱਲੋਂ ਮਿਲ ਕੇ ਤੇ ਨਾਲ ਡੀਐਮ ਸਿੱਦੇ ਸੇ ਅਯੋਗ ਨਾਲ ਡਾਕਟਰ ਵਿਸ਼ੇ ਮੋਹ ਜਿਹਦੀਆਂ ਗਾਈਡੈਂਸ ਲਾਈਨਜ਼ ਦੇ ਅਧੀਨ ਚਲਾਈ ਜਾ ਰਹੀ ਹੈ ਜਿਹੜੀਆਂ ਕਿ ਕਿਉਂਕਿ ਤੁਹਾਨੂੰ ਪਤਾ ਹੁਣ ਬਰਸਾਤਾਂ ਦਾ ਮੌਸਮ ਖਤਮ ਹੋਇਆ ਵਾ ਤੇ ਇਸ ਤੋਂ ਬਾਅਦ ਚਿਕਨ ਗੁਨੀਆ ਜਾਂ ਡੇਂਗੂ ਦੀ ਬਿਮਾਰੀ ਫੈਲਦੀ ਹੈ ਪੋਟੇਲੀ ਸਾਨੂੰ ਡਾਕਟਰ ਵਿਸ਼ੇ ਮੋਹ ਨੇ ਗਾਈਡ ਕੀਤਾ ਸੀ ਕਿ ਆ ਵਿਟੋਬੈਕ ਇੱਕ ਦਵਾਈ ਆ ਇਹਦਾ ਸਪਰੇ ਹੋਣਾ ਜ਼ਰੂਰੀ ਆ ਜਿਹੜੀ ਗੰਦੇ ਪਾਣੀ ਦੇ ਨਾਲ-ਨਾਲ ਆ ਇਸ ਕਰਕੇ ਡੀਸੀ ਸਾਹਿਬ ਤੇ ਮਾਨਯੋਗ ਕਮਿਸ਼ਨਰ ਸਾਹਿਬ ਦੇ ਹੁਕਮਾਂ ਨਾਲ ਅਸੀਂ ਗੰਦੇ ਨਾਲ ਦੇ ਨਾਲ-ਨਾਲ ਜਿੰਨਾ ਏਰੀਆ ਪੈਂਦਾ ਉੱਥੇ ਅੱਜ ਸਫਾਈ ਮੁਹਿੰਮ ਸ਼ੁਰੂ ਕੀਤੀ ਆ ਇਹਦੇ ਵਿੱਚ ਸਾਨੂੰ ਮਾਨਯੋਗ ਸਾਡੇ ਮਨਿਸਟਰ ਸਾਹਿਬ ਸੰਜੀਵ ਰੋੜਾ ਜੀ ਵੱਲੋਂ 100 ਲੀਟਰ ਦਵਾਈ ਤੇ 25 ਸਪਰੇ ਪੰਪ ਦਿੱਤੇ ਗਏ ਨੇ ਤੇ ਕਾਰਪੋਰੇਸ਼ਨ ਆਪਣੇ ਮੁਲਾਜ਼ਮਾਂ ਨਾਲ ਤੇ ਡੀ ਐਮ ਸੀ ਦੇ ਮੁਲਾਜ਼ਮਾਂ ਦੇ ਸਹਿਯੋਗ ਨੇ ਨਾਲ ਅਸੀਂ ਇਹ ਅੱਜ ਸ਼ੁਰੂ ਕਰ ਰਹੇ ਹਾਂ ਤਾਂ ਕਿ ਅਸੀਂ ਸ਼ਹਿਰ ਵਾਸੀਆਂ ਨੂੰ ਜਿਹੜੇ ਨਾਲੇ ਦੇ ਕੰਢੇ ਤੇ ਰਹਿੰਦੇ ਆ ਉਹਨਾਂ ਨੂੰ ਸੀਰੀਅਸ ਬਿਮਾਰੀਆਂ ਤੋਂ ਬਚਾ ਸਕੀਏ। ਅੱਧਰ ਬਾਕੀ ਏਰੀਆ ਜੀ ਵੀ ਕਰਾਈ ਜਾਏਗੀ। ਹਾਂ ਬਾਕੀ ਏਰੀਆ 'ਚ ਅਲੱਗ-ਅਲੱਗ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਕਰ ਰਹੀ ਹੈ ਜਿੱਦਾਂ ਹੁਣ ਡਾਕਟਰ ਵਿਸ਼ੇਮੋਹ ਜੀ ਇਸ ਤੋਂ ਬਾਅਦ ਸਿਵਲ ਅਸਰਾਲੀ ਸਾਈਡ ਜਾ ਰਹੇ ਨੇ ਇਹ ਕਿਉਂਕਿ ਵੈਸਟ 'ਚ ਪੈਂਦੀ ਆ ਤੇ ਸੰਜੀਵ ਰੋੜਾ ਜੀ ਨੇ ਪਰਸਨਲ ਪੇਨ ਲੈਂਦੇ ਹੋਏ ਸਾਨੂੰ ਖੁਦ ਆਪਣੇ ਪਿੰਲੋ ਦਵਾਈ ਤੇ ਪੰਪ ਮੁਹੱਈਆ ਕਰਾਏ ਨੇ ਤੇ ਵ ਮੈਜਰ ਜੋਂਡੀ ਦਾ ਜਨਰਲ ਕਮਿਸ਼ਨਰਾਂ ਤੇ ਇਧਰਲੇ ਪਾਸੇ ਅਸੀਂ ਡੀਲ ਕਰਦੇ ਆ ਤੇ ਇਹਦੇ ਨਾਲ ਹੀ ਤੇ ਅਸੀਂ ਅਸੀਂ ਕਰਾਂਗੇ ਜੇ ਕਿਤੇ ਪਾਇਆ ਜਾਂਦਾ ਵਾਰਵਾ ਵਗੈਰਾ ਤੇ ਉਹ ਉਹਨੂੰ ਡਿਸਟਰੋਏ ਕੀਤਾ ਜਾਏਗਾ ਔਰ ਅਸੀਂ ਬੇਨਤੀ ਕਰਦੇ ਆ ਡਿਸਟ੍ਰਿਕਟ ਪ੍ਰਸ਼ਾਸਨ ਵੱਲੋਂ ਸਾਰਿਆਂ ਨੂੰ ਸਾਰੇ ਲੁਧਿਆਣਾ ਵਾਸੀਆਂ ਨੂੰ ਕਿ ਜਿਆਦਾ ਤੋਂ ਜਿਆਦਾ ਪਾਣੀ ਪੀਣ ਤੋਂ ਪਹਿਲਾਂ ਉਹਨੂੰ ਉਬਾਲ ਕੇ ਰੱਖੋ ਉਬਲਿਆ ਪਾਣੀ ਪੀਓ ਉਹ ਬਹੁਤ ਜ਼ਰੂਰੀ ਆ ਤੁਹਾਡੀ ਸਿਹਤ ਲਈ ਤੁਹਾਨੂੰ ਡਾਇਰੀਏ ਤੋਂ ਬਚਾਉਣ ਲਈ ਦੋ ਮਹੀਨੇ ਬਹੁਤ ਕਯੂਰ ਕਰਨ ਦੀ ਲੋੜ ਆ ਬਹੁਤ ਕੌਨਸ਼ੀਅਸ ਰਹਿਣ ਦੀ ਲੋੜ ਆ ਸਾਰੇ ਆਪਣੇ ਬੱਚਿਆਂ ਨੂੰ ਤੇ ਪਰਿਵਾਰ ਪਾਣੀ ਗਰਮ ਕਰਕੇ ਉਬਾਲ ਕੇ ਪਾਣੀ ਪੀਓ ਜੋ ਪਿਛਲੀ ਵਾਰੀ ਜਿਹੜੇ ਚਲਾਨ ਵੀ ਕੱਟੇ ਗਏ ਸੀ ਜਿਨ੍ਹਾਂ ਦੇ ਉੱਤੇ ਸਫਾਈ ਨਹੀਂ ਰੱਖਦੇ ਕੂੜੇ ਵਿੱਚ ਇਸ ਟਾਈਮ ਵੀ ਇਸ ਵਾਰੀ ਵੀ ਬਿਲਕੁਲ ਕੀਤਾ ਜਾਊਗਾ ਸਾਡੇ ਨਾਲ ਸਿਵਲ ਹਸਪਤਾਲ ਦੀ ਟੀਮ ਵੀ ਹੈ ਜੇ ਕੂੜਾ ਦੇ ਵਿੱਚ ਕੋਈ ਲਾਰਵਾ ਇਦਾਂ ਦਾ ਪਾਣੀ ਖੜਾ ਪਾਇਆ ਗਿਆ ਤਾਂ ਉਹਨਾਂ ਦਾ ਚਲਾਨੀ ਕੀਤੀ ਜਾਊਗੀ ਸ਼ਕਤੀ ਨਾਲ ਲਿੱਪਿਆ ਜਾਊਗਾ ਡਰਾਈਵ ਥਰੂ ਕੀਤੀ ਗਈ ਆ ਤੁਸੀਂ ਦੇਖਦੇ ਹੋ ਇਹ ਡਰਾਈਵ ਸੰਜੀਵ ਰੋੜਾ ਜੀ ਨੇ ਸਟਾਰਟ ਕੀ ਹੈ ਜੋ ਸਟਾਰਟ ਕਰਨੇ ਦਾ ਮਸਤਕ ਥਾ ये जितने हड़ आए थे इसमें चिकनगुनिया जो बीमारी फैली हुई थी मलेरिया डेंगू और जो भी इशू थे इसको निपटारा कराने के लिए संजीव अरोड़ा जी ने 200 लीटर दवाई भेजी है और 25 ड्रम भेजे हैं लोगों की बेहतरी के लिए इस एरिया में सबसे ज़्यादा इफेक्ट हुआ है हैबोवाल एरिया में तो इस करके ये यहाँ से आज हम लोगों ने ड्राइव स्टार्ट कर दिया ਜਿਸ ਤਰ੍ਹਾਂ ਲੋਕਾਂ ਨੂੰ ਇਸ ਬਿਮਾਰੀ ਤੋਂ ਬਚਾਉਣ ਦੇ ਲਈ ਦਵਾਈ ਦਾ ਛਿੜਕਾ ਕੀਤਾ ਜਾ ਰਿਹਾ ਉਸ ਦੇ ਨਾਲ-ਨਾਲ ਪ੍ਰੋਫੈਸ਼ਨ ਰੱਖਣ ਦੇ ਲਈ ਜਾਗਰੂਕ ਵੀ ਕੀਤਾ ਜਾ ਰਿਹਾ ਤੁਸੀਂ ਉਸ ਨੂੰ ਕਿਵੇਂ ਬੇਗੋ ਬਹੁਤ ਬੜੀਆ ਉਪਰਾਲਾ ਹੈ ਜੀ ਪੰਜਾਬ ਸਰਕਾਰ ਦਾ ਮਾਨਯੀ ਸੰਜੀਵ अरोड़ा ਜੀ ਦਾ ਜੋ ਉਹਨਾਂ ਨੇ ਇਹ ਐਫਰਟਸ ਕਰਕੇ ਇਹ ਕੰਮ ਕਰ ਰਹੇ ਹੈ ਇਹ ਲੋਕੋ ਕੇ ਲਈ ਬਿਹਤਰੀ ਔਰ ਲੋਕੋ ਕੋਈ ਕਿਸੇ ਕੋਈ ਬਿਮਾਰੀ ਦਾ ਜਿੰਨੀ ਵੀ ਇੰਪਰੂਵਮੈਂਟ ਹੋ ਸਕਤੀ ਹੋਗੀ ਉਹ ਹੋਗੀ ਇਸੇ ਬਚਾ ਬਚਾ ਜਾਏਗਾ ਸੱਚ ਜਿਸ ਤਰ੍ਹਾਂ ਵੈਸਟ ਹਲਕੇ ਦੇ ਵਿੱਚ ਇਸ ਦੀ ਸ਼ੁਰੂਆਤ ਕੀਤੀ ਗਈ ਹੈ ਕੀ ਲੱਗਦਾ ਲੁਧਿਆਣੇ ਦੇ ਬਾਕੀ ਇਲਾਕਿਆਂ ਦੇ ਵਿੱਚ ਵੀ ਇਹ ਇਹ ਸਾਰੇ ਸਾਰੇ ਪੰਜਾਬ ਵਿੱਚ ਚਲੇਗੀ ਜੀ ਇਹ ਲੁਧਿਆਣਾ ਨਹੀਂ ਚਲੇਗੀ ਇਹ ਅਸੀਂ ਆਪਣੇ ਆਪਣੇ ਏਰੀਆ ਸੇ ਪਹਿਲੇ ਸ਼ੁਰੂਆਤ ਕੀਤੀ ਹੈ ਅੱਗੇ ਪੂਰੇ ਪੰਜਾਬ ਵਿੱਚ ਚਲੇਗੀ ਜੀ ਥੈਂਕ ਯੂ ਸਰ ਥੈਂਕ ਯੂ